ਅੱਜ ਵੀ ਭਾਰੀ ਮੀਂਹ ਦਾ ਅਲਰਟ, ਕੱਲ ਤੋਂ ਹੀ ਵਰ ਰਹੇ ਨੇ ਬੱਦਲ। ਪੰਜਾਬ ਦੇ 11 ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਨੇ ਜਾਰੀ ਕੀਤੀ ਵਾਰਨਿੰਗ। ਹੜ੍ਹਾਂ ਦੇ ਸੰਕਟ ਵਿਚਾਲੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਈ ਲੈਵਲ ਮੀਟਿੰਗ। ਅੰਮ੍ਰਿਤਸਰ ਤੋਂ ਵੀਡੀਓ ਕਾਨਫਰੈਂਸਿੰਗ ਜ਼ਰੀਏ ਰਾਹਤ ਤੇ ਬਚਾਅ ਕੰਮਾਂ ਦੀ ਕਰਨਗੇ ਸਮੀਖਿਆ। ਮੰਤਰੀ ਅਤੇ ਸੀਨੀਅਰ ਅਫਸਰ ਹੋਣਗੇ ਸ਼ਾਮਲ। ਗਵਰਨਰ ਪੰਜਾਬ ਗੁਲਾਬ ਚੰਦ ਕਟਾਰੀਆ ਅੱਜ ਕਰਨਗੇ ਫਿਰੋਜ਼ਪੁਰ ਦਾ ਦੌਰਾ। ਹੜ੍ਹ ਪੀੜਤਾਂ ਦੇ ਨਾਲ ਕਰਨਗੇ ਮੁਲਾਕਾਤ, ਨੁਕਸਾਨ ਦਾ ਲੈਣਗੇ ਜਾਇਜ਼ਾ। ਹੜ੍ਹਾਂ ਦੀ ਮਾਰ ਹੇਠ ਪੰਜਾਬ ਦੇ 12 ਜ਼ਿਲ੍ਹੇ, ਹੁਣ ਤੱਕ 29 ਲੋਕਾਂ ਦੀ ਗਈ ਜਾਨ, 4 ਲੱਖ ਏਕੜ ਰਕਬਾ ਡੁੱਬਿਆ। ਵਿਦੇਸ਼ ਤੋਂ ਪਰਤਦਿਆਂ ਹੀ ਪੀਐਮ ਮੋਦੀ ਨੇ ਸੀਐਮ ਭਗਵੰਤ ਮਾਨ ਦੇ ਨਾਲ ਕੀਤੀ ਗੱਲ, ਹੜ੍ਹਾਂ ਦੇ ਨਾਲ ਹੋਈ ਤਬਾਹੀ ਦੇ ਲਈ ਜਾਣਕਾਰੀ, ਹਰ ਤਰ੍ਹਾਂ ਦੀ ਮਦਦ ਦੇਣ ਦਾ ਦਿੱਤਾ ਭਰੋਸਾ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਆਪ ਦੇ ਸਾਂਸਦ ਸੰਦੀਪ ਪਾਠਕ ਨੇ 5 ਕਰੋੜ ਤੇ ਮੀਤ ਹੇਅਰ ਨੇ 25 ਲੱਖ ਦੇਣ ਦਾ ਕੀਤਾ ਐਲਾਨ। ਅਸ਼ੋਕ ਮਿੱਤਲ 20 ਲੱਖ ਅਤੇ ਸੰਜੇ ਸਿੰਘ ਕਰਨਗੇ 2 ਲੱਖ ਦੀ ਮਦਦ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਮੰਤਰੀ ਡਾਕਟਰ ਰਵਜੋਤ ਨੇ ਵਧਾਏ ਹੱਥ, 1 ਸਾਲ ਦੀ ਤਨਖਾਹ ਦੇਣ ਦਾ ਲਿਆ ਫੈਸਲਾ। ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਕੀਤੀ ਦਾਨ। ਅੱਜ ਚੰਡੀਗੜ੍ਹ ਦੇ ਸਾਰੇ ਨਿੱਜੀ ਤੇ ਸਰਕਾਰੀ ਸਕੂਲ ਬੰਦ। ਭਾਰੀ ਮੀਂਹ ਦੇ ਕਰਕੇ ਪ੍ਰਸ਼ਾਸਨ ਨੇ ਛੁੱਟੀ ਦਾ ਐਲਾਨ। ਪੰਜਾਬ ਦੇ ਸਕੂਲ ਭਲਕੇ ਤੱਕ ਨੇ ਬੰਦ। ਮੀਂਹ ਨੇ ਵਿਗਾੜੀ ਗੁਰੂਗ੍ਰਾਮ ਦੀ ਤਸਵੀਰ। ਗੁਰੂਗ੍ਰਾਮ ਦਿੱਲੀ ਐਕਸਪ੍ਰੈਸਵੇ ਤੇ ਲੱਗਿਆ ਵੱਡਾ ਜਾਮ, ਕਈ ਘੰਟਿਆਂ ਤੱਕ ਫਸੀਆਂ ਰਹੀਆਂ ਗੱਡੀਆਂ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਹੜ੍ਹ ਪੀੜਤਾਂ ਦੀ ਮਦਦ ਦੇ ਲਈ News18 ਦੀ ਪਹਿਲ, ਸੈਲਾਬ ਦੇ ਮਾਰਿਆਂ ਦੇ ਲਈ ਮਦਦ ਦਾ ਹੱਥ। ਜੇਕਰ ਤੁਹਾਡੇ ਤੱਕ ਨਹੀਂ ਪਹੁੰਚ ਰਹੀ ਕੋਈ ਮਦਦ, ਨਹੀਂ ਲੈ ਰਿਹਾ ਕੋਈ ਤੁਹਾਡੀ ਸਾਰ, ਤਾਂ ਸਾਨੂੰ ਕਰੋ WhatsApp message, ਅਸੀਂ ਕਰਾਂਗੇ ਕਾਲ, ਪਹੁੰਚਾਵਾਂਗੇ ਹਰ ਸੰਭਵ ਸਹਾਇਤਾ।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। Punjab, ਹਰਿਆਣਾ, ਹਿਮਾਚਲ ਦੇ ਵਿੱਚ ਅੱਜ ਵੀ ਭਾਰੀ ਮੀਂਹ ਦਾ ਅਲਰਟ ਜਾਰੀ ਹੈ। ਕੱਲ ਤੋਂ ਹੀ ਇਹ ਅਲਰਟ ਜਾਰੀ ਹੋ ਚੁੱਕਾ ਸੀ। ਮੀਂਹ ਕੱਲ ਤੋਂ ਸ਼ੁਰੂ ਹੈ, ਭਾਰੀ ਮੀਂਹ ਦਾ ਦੌਰ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਪੰਜਾਬ ਦੇ 11 ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਵਾਰਨਿੰਗ ਜਾਰੀ ਕੀਤੀ ਗਈ ਹੈ। ਪੰਜਾਬ ਦੇ 11 ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਹੋਇਆ ਹੈ। ਸਰਹੱਦੀ ਜ਼ਿਲ੍ਹਿਆਂ ਦੀਆਂ ਵੱਧ ਸਕਦੀਆਂ ਨੇ ਮੁਸ਼ਕਲਾਂ। ਹਿਮਾਚਲ ਦੇ 6 ਜ਼ਿਲ੍ਹਿਆਂ ਦੇ ਵਿੱਚ ਵੀ ਚੇਤਾਵਨੀ ਜਾਰੀ ਹੋਈ ਹੈ, ਵਾਰਨਿੰਗ ਜਾਰੀ ਹੋਈ ਹੈ। ਤਾਂ ਵੱਖ-ਵੱਖ ਥਾਵਾਂ ਦੀ ਜੋ ਹੈ ਅਲਰਟ ਜਾਰੀ ਹੋਏ ਨੇ। ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਇਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦਾ ਮੌਸਮ ਰਹੇਗਾ, ਪਰ ਅੱਜ ਵੀ ਮੌਸਮ ਨਾਖੁਸ਼ ਨਜ਼ਰ ਆ ਰਿਹਾ ਹੈ ਤੇ ਅੱਜ ਵੀ ਭਾਰੀ ਮੀਂਹ ਦਾ ਅਲਰਟ ਜਾਰੀ ਹੋਇਆ। ਦੱਸਦੇ ਕਿ 11 ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਵਾਰਨਿੰਗ ਜਾਰੀ ਕੀਤੀ ਗਈ ਹੈ ਔਰ ਰਾਵੀ, ਬਿਆਸ, ਸਤਲੁਜ ਤਿੰਨੇ ਦਰਿਆ ਉਫਾਨ ਤੇ ਨੇ। ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਫਾਜ਼ਿਲਕਾ ਤੋਂ ਲਾਈਵ ਨੇ। ਫਾਜ਼ਿਲਕਾ ਦੇ ਵਿੱਚ ਕੀ ਕੁਝ ਤਸਵੀਰਾਂ ਨੇ ਪ੍ਰਦੀਪ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਆਪਣੇ ਆਪ ਨੂੰ ਬਚਾਇਆ ਜਾ ਰਿਹਾ, ਕੀ ਕੁਝ ਅਪਡੇਟ?
ਬਿਲਕੁਲ ਜੀ, ਤੁਹਾਨੂੰ ਦਿਖਾ ਦਈਏ ਕਿ ਸਰਹੱਦੀ ਪਿੰਡਾਂ ਦੇ ਜਿਹੜੀ ਹਾਲਾਤ ਨੇ ਉਹ ਬਦ ਤੋਂ ਬੱਤਰ ਹੋ ਚੁੱਕੇ ਨੇ। ਪਿਛਲੇ ਕਈ ਦਿਨਾਂ ਤੋਂ ਜਿਹੜੇ ਨੇ ਹਾਲਾਤ ਜਿਹੜੇ ਮਾੜੇ ਨੇ ਚੱਲ ਰਹੇ ਨੇ। ਦੂਜੇ ਪਾਸੇ ਮੌਸਮ ਵਿਭਾਗ ਦੀ ਜੇਕਰ ਗੱਲ ਕਰ ਲਈਏ ਤਾਂ ਮੌਸਮ ਵਿਭਾਗ ਵੱਲੋਂ ਵੀ ਜਿਹੜਾ ਇਸ ਇਲਾਕਿਆਂ ਦੇ ਅੰਦਰ ਬਾਰਿਸ਼ ਦਾ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ। ਆਸਮਾਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਦਲ ਪੂਰੀ ਤਰ੍ਹਾਂ ਨਾਲ ਛਾਏ ਹੋਏ ਨੇ ਤੇ ਕਦੇ ਵੀ ਬਾਰਿਸ਼ ਹੋ ਸਕਦੀ ਹੈ। ਪਰ ਦੂਜੇ ਪਾਸੇ ਸਤਲੁਜ ਦਾ ਕਹਿਰ ਵੀ ਇਹਨਾਂ ਇਲਾਕਿਆਂ ਦੇ ਅੰਦਰ ਜਿਹੜਾ ਪੈ ਰਿਹਾ, ਮਾਰ ਪੈ ਰਹੀ ਹੈ, ਜਿਹਦੇ ਦੇਖ ਸਕਦੇ ਹੋ ਕਿ ਤੇਜ਼ ਵਹਾਅ, ਪਾਣੀ ਦਾ ਤੇਜ਼ ਵਹਾਅ ਲਗਾਤਾਰ ਇਸ ਇਲਾਕੇ ਦੇ ਅੰਦਰ ਚੱਲ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਤੇ ਜਿਹੜਾ 12 ਤੋਂ 13 ਪਿੰਡਾਂ ਨੂੰ ਜੋੜਨ ਵਾਲਾ ਪੁਲ ਅੱਜ ਪਾਣੀ ਦੀ ਮਾਰ ਹੇਠ ਚੱਲ ਰਿਹਾ ਹੈ। ਕਈ ਦਿਨਾਂ ਤੋਂ ਜਿਹੜਾ ਹੈ ਇਸ ਦੀ ਕਨੈਕਟੀਵਿਟੀ ਜਿਹੜਾ ਦੇਸ਼ ਦੇ ਨਾਲੋਂ ਟੁੱਟੀ ਹੋਈ ਹੈ ਇਸ ਇਲਾਕੇ ਦੀ।
ਜੀ
ਜੇ ਕਹਿ ਸਕਦੇ ਹਾਂ 12 ਤੋਂ 13 ਪਿੰਡ ਨੇ ਇਸ ਇਲਾਕੇ ਦੇ ਅੰਦਰ ਜਿਹੜੇ ਅੱਜ ਕਨੈਕਟੀਵਿਟੀ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਟੁੱਟ ਗਈ ਹੈ। ਦੂਜੇ ਪਾਸੇ ਜੇਕਰ ਗੱਲ ਕਰ ਲਈਏ ਲੋਕਾਂ ਦੀ ਤਾਂ ਬਾਹਰੋਂ ਜਿਹੜੀ ਹੈ ਇਹਨਾਂ ਲੋਕਾਂ ਦੇ ਲਈ ਜਿਹੜੀ ਹੈ ਮਦਦ ਵੀ ਜਿਹੜੀ ਪਹੁੰਚ ਰਹੀ ਹੈ, ਪਰ ਪਾਣੀ ਦੇ ਕੈਦੀ ਬਣੇ ਇਹ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਅੱਜ ਮੁਸ਼ਕਲ ਦੌਰ ਦੇ ਅੰਦਰ ਚੱਲ ਰਹੀ ਹੈ। ਇਹਨਾਂ ਦੀਆਂ ਮੁਸ਼ਕਲਾਂ ਦੇ ਅੰਦਰ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ, ਕਿਉਂਕਿ ਪਾਣੀ ਦਾ ਪੱਧਰ ਇਸ ਇਲਾਕੇ ਦੇ ਅੰਦਰ ਜੇਕਰ ਗੱਲ ਕਰ ਲਈਏ ਤਾਂ ਉਸ ਲੈਵਲ ਤੱਕ ਜਿਹੜਾ ਡਾਊਨ ਨਹੀਂ ਹੋਇਆ। ਪਾਣੀ ਜਿਹੜਾ ਲਗਾਤਾਰ ਜਿਹੜਾ ਇਸ ਇਲਾਕੇ ਦੇ ਅੰਦਰ ਤੇਜ਼ ਵਹਾਅ ਦੇ ਨਾਲ ਚੱਲ ਰਿਹਾ ਹੈ। ਲੋਕ ਅੰਦਰ ਜਿਹੜੇ ਬੈਠੇ ਨੇ, ਮੁਸ਼ਕਲਾਂ ਦਾ ਦੌਰ ਹੈ। ਕਹਿ ਸਕਦੇ ਆ ਕਿ ਜਿਹੜੀ ਰਾਸ਼ਨ ਪਾਣੀ ਦੀ ਸਮੱਗਰੀ ਜਿਹੜੀ ਹੈ ਬੇੜੀਆਂ ਦੇ ਜ਼ਰੀਏ ਜਿਹੜੀ ਹੈ ਇਸ ਇਲਾਕੇ ਦੇ ਅੰਦਰ ਪਹੁੰਚਾਈ ਜਾ ਰਹੀ ਹੈ।
ਜੀ
ਸਮਾਜ ਸੇਵੀ ਜਿਹੜੇ ਪਿੰਡਾਂ ਦੇ ਲੋਕ, ਸਮਾਜ ਸੇਵੀ ਇਹਨਾਂ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ, ਜਿਨ੍ਹਾਂ ਵੱਲੋਂ ਜਿਹੜੀ ਇਹ ਰਾਸ਼ਨ ਹੋਵੇ ਜਾਂ ਅਚਾਰ ਹੋਵੇ, ਪਸ਼ੂਆਂ ਦਾ ਚਾਰਾ ਹੋਵੇ, ਤਾਂ ਇਹਨਾਂ ਇਲਾਕਿਆਂ ਦੇ ਅੰਦਰ ਪਹੁੰਚ।
ਜੀ
ਬਾਈ ਜੀ, ਕਿੱਥੋਂ ਆਏ ਜੇ ਤੁਸੀਂ?
ਸਾਡਾ ਪਿੰਡ ਜੀ ਭਾਗਸਰ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਅਸੀਂ ਉੱਥੋਂ ਆਏ ਹਾਂ। ਅੱਜ ਆਪਣੇ ਮੁਕਤਸਰ ਦੀ ਸੰਗਤ ਨਾਲ ਅਸੀਂ ਟਾਈ ਅਪ ਕਰਕੇ ਅਸੀਂ ਸੁੱਕਾ ਰਾਸ਼ਨ ਜਿਵੇਂ ਕਿ ਆਟਾ, ਚੌਲ, ਦਾਲ, ਨੂਣ, ਮਿਰਚ, ਜਿੰਨਾ ਵੀ ਆਪਣਾ ਰਸੋਈ ਦਾ ਸਮਾਨ ਆ ਉਹ ਸਾਰਾ ਲੈ ਕੇ ਆਏ ਹਾਂ। ਲਗਭਗ ਸਾਡੇ ਕੋਲ 200-250 ਕਿੱਟ ਹੈਗੀ ਆ, ਉਹ ਲੈ ਕੇ ਆਏ ਹਾਂ। ਅੱਜ ਹੁਣ ਇੱਥੋਂ ਅੱਗੇ ਬੋਟ ਦੇ ਰਾਹੀਂ ਅਸੀਂ ਲੈ ਕੇ ਜਾਵਾਂਗੇ ਅੱਗੇ, ਯਾਨੀ ਕਿ ਆਪਣੇ 24-25 ਪਿੰਡ ਆ ਜਿਹੜੇ ਕਿ ਖਰਾਬੇ ਦੀ ਮਾਰ ਦੇ ਵਿੱਚ ਆਏ ਆ, ਠੀਕ ਆ। 13-14 ਹਜ਼ਾਰ ਬੰਦਾ ਅਫੈਕਟਡ ਹੋਇਆ ਇਹ ਚੀਜ਼ ਨਾਲ ਅਤੇ 80-8500 ਪਸ਼ੂ ਆ ਜਿਹੜਾ ਵੀ ਸਾਰੇ ਹੜ੍ਹ ਦੀ ਮਾਰ ਹੇਠ ਆਏ ਹੋਏ ਆ। ਉਹਨਾਂ ਲਈ ਤੁਸੀਂ ਦੇਖ ਹੀ ਰਹੇ ਹੋਗੇ, ਉਹਨਾਂ ਲਈ ਕੋਈ ਵੀ ਹੁਣ ਸਾਧਨ ਹੈ ਨਹੀਂ ਗਾ ਖਾਣ ਦਾ ਨਾ ਪੀਣ ਦਾ, ਕਿਉਂਕਿ ਸਾਰੇ ਕੋਠਿਆਂ 'ਤੇ ਚੜ੍ਹੇ ਬੈਠੇ ਆ, ਉਹ ਬਾਹਰ ਵੀ ਨਹੀਂ ਘਰਾਂ 'ਚੋਂ ਆ ਰਹੇ ਆ। ਸੋ ਇਸ ਕਰਕੇ ਵੀ ਸਾਡਾ ਪੰਜਾਬੀ ਹੋਣ ਦੇ ਨਾਤੇ ਫਰਜ਼ ਬਣਦਾ ਵੀ ਆਪਾਂ ਇਹਨਾਂ ਭਰਾਵਾਂ ਨਾਲ ਖੜੀਏ, ਠੀਕ ਆ। ਸਰਕਾਰਾਂ ਦਾ ਤਾਂ ਆਪਾਂ ਨੂੰ ਪਤਾ ਹੀ ਆ ਵੀ ਉਹ ਕਿੰਨੇ ਕੁ ਸਾਰ ਲੈ ਰਹੀਆਂ, ਪਰ ਆਪਾਂ ਆਪਣੇ ਆਪ ਦੇ ਭਾਈਚਾਰੇ ਨਾਲ ਆਪਾਂ ਖੜ੍ਹੇ ਹਾਂ, ਜਿੰਨੀ ਜੋਗੇ ਹੈਗੇ ਆਪਾਂ ਨਾਲ ਖੜ੍ਹੇ ਹਾਂ। ਅੱਜ ਰਾਸ਼ਨ ਲੈ ਕੇ ਆਏ ਹਾਂ ਮੁਕਤਸਰ ਤੋਂ, ਕੱਲ੍ਹ ਨੂੰ ਇਸੇ ਕਰਕੇ ਅਸੀਂ ਆਏ ਹਾਂ ਵੀ ਅੱਜ ਅਸੀਂ ਦੇਖਾਂਗੇ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿਸ ਕਿਸ ਚੀਜ਼ ਦੀ ਜ਼ਿਆਦਾ ਲੋੜ ਆ। ਅਸੀਂ ਨਹੀਂ, ਅੱਜ ਇਹ ਮੁਕਤਸਰ ਦੀ ਜਿਹੜੀ ਟੀਮ ਆ ਉਹ ਹੋ ਗਏ ਉਹਨਾਂ ਨੂੰ 3 ਦਿਨ ਲਗਾਤਾਰ ਆਉਂਦਿਆਂ ਨੂੰ।
ਇਸ ਤੋਂ ਪਹਿਲਾਂ ਆਏ ਜੇ ਕਿ ਪਹਿਲੀ ਵਾਰ?
ਅੱਜ ਅਸੀਂ ਪਿੰਡ ਭਾਗਸਰ ਵੱਲੋਂ ਪਹਿਲੇ ਦਿਨ ਆਏ ਹਾਂ। ਅੱਜ ਅਸੀਂ ਆਏ ਉਹਨਾਂ ਨਾਲ, ਅਸੀਂ ਤਾਂਹੀਓ ਅੱਜ ਆਏ ਹਾਂ। ਅੱਜ ਅਸੀਂ ਦੇਖ ਕੇ ਕਿਹੜੇ ਕਿਹੜੇ ਚੀਜ਼ ਦੀ ਜ਼ਿਆਦਾ ਲੋੜ ਆ, ਜਿਹੜੇ ਜਿਹੜੇ ਰਾਸ਼ਨ ਪਾਣੀ ਦੀ ਲੋੜ ਆ, ਉਹ ਕੱਲ੍ਹ ਨੂੰ ਲੈ ਕੇ ਆਵਾਂਗੇ।
ਹਾਲਾਤ ਕਿਸ ਤਰ੍ਹਾਂ ਦੇਖਦੇ ਹੋ ਕਿ ਪਹੁੰਚੇ ਜੇ ਤੁਸੀਂ ਇੱਥੇ?
ਹਾਲਾਤ ਜੀ ਆਪਾਂ ਨੂੰ ਦੇਖ ਹੀ ਰਹੇ ਆ ਵੀ ਬਹੁਤ ਨੁਕਸਾਨ ਹੋਇਆ ਜੀ, ਫਸਲਾਂ ਦਾ ਵੀ ਬਹੁਤ ਨੁਕਸਾਨ ਹੋ ਗਿਆ ਤੇ ਘਰਾਂ ਦੇ ਆਸ-ਪਾਸ ਵੀ ਬਹੁਤ ਪਾਣੀ ਆ।
ਤੇ ਉਹਦੇ ਲਈ ਅਸੀਂ ਹਰੇਕ, ਵੈਸੇ ਤਾਂ ਦੇਖੀ ਤਾਂ ਪੰਜਾਬ ਦੇ ਹਰੇਕ ਪਿੰਡ ਚੋਂ ਹਰੇਕ ਪਿੰਡ ਦੀ ਕਹਾਣੀ ਹੈ, ਹਰੇਕ ਪਿੰਡ ਚਾਹੁੰਦਾ ਹੈ ਵੀ ਅਸੀਂ ਸੇਵਾ ਕਰੀਏ, ਲੋਕਾਂ ਦਾ ਸਾਥ ਦੇਈਏ। ਅਸੀਂ ਥੋੜ੍ਹਾ ਜਿਹਾ ਇਹ ਹੈ ਵੀ ਬੇਨਤੀ ਲੋਕਾਂ ਨੂੰ ਵੀ ਇਹ ਹੈ ਜੀ, ਜਿਹੜੇ ਅਫੈਕਟਡ ਲੋਕ ਹੈ ਉਹਨਾਂ ਨੂੰ ਇਹ ਬੇਨਤੀ ਹੈ ਵੀ ਜਿਹੜਾ ਰਾਸ਼ਨ ਆਉਂਦਾ ਹੈ ਉਹਨੂੰ ਤੁਸੀਂ ਢੰਗ ਤਰੀਕੇ ਨਾਲ ਸਾਰੇ ਵਰਤੋ ਤੇ ਸਾਰੇ ਮੰਨ ਲਓ ਸਟੋਰ ਨਾ ਕੀਤਾ ਜਾਵੇ, ਉਹਦਾ ਨਜਾਇਜ਼ ਫਾਇਦਾ ਨਾ ਉਠਾਇਆ ਜਾਵੇ।
ਇੱਕ ਬਈ ਜਿਹੜੇ
ਤੁਸੀਂ ਲੋਕਲ ਪੱਧਰ ਤੇ ਜੇ ਕਿਸ ਤਰ੍ਹਾਂ ਦੇ ਹਾਲਾਤ ਨੇ, ਮਦਦ ਪਹੁੰਚ ਰਹੀ ਹੈ, ਮਗਰੋਂ ਬਹੁਤ ਜਣੇ ਆ ਰਹੇ ਨੇ, ਇੱਥੇ ਕਿਸ ਸਥਿਤੀ ਹੈ? ਕਾਂਵਾਂ ਵਾਲੀ ਦੀ ਗੱਲ ਕਰ ਲਈਏ
ਇੱਥੇ ਸਥਿਤੀ ਤਾਂ ਮੰਦੇ ਮੰਦੇ ਹਾਲਾਤ ਨੇ, ਬਹੁਤ ਮਾੜੇ ਹਾਲਾਤ ਨੇ। ਹਾਂਜੀ,
ਤੇ ਅੰਦਰ ਕਿਵੇਂ ਮਦਦ ਜਾਂਦੀ ਹੈ ਫਿਰ? ਲੋਕ ਆਂਦੇ ਜਾਂਦੇ ਪਏ ਨੇ,
ਬੋਟ ਰਾਹੀਂ ਜਾਂਦੀ ਮਦਦ।
ਕਿੰਨੇ ਕੁ ਲੋਕ ਹੋਣਗੇ ਅੰਦਰ ਜੀ?
ਲੋਕ ਬਹੁਤ ਨੇ, ਜਨਤਾ ਬਹੁਤ ਹੈ, 10 12 ਪਿੰਡ, 14 15 ਪਿੰਡ ਹੈਗੇ ਨੇ।
14-15 ਹਜ਼ਾਰ ਬੰਦਾ।
ਹਾਂਜੀ,
ਅੰਦਰ ਫਿਰ ਜ਼ਿੰਦਗੀ ਕੈਦ ਹੈ ਇਹਦੇ 'ਚ।
ਜ਼ਿੰਦਗੀ ਬਰਬਾਦ ਹੈ, ਬਰਬਾਦੀ ਦੇ ਕੰਢੇ ਤੇ ਖੜੀ ਹੈ।
ਇੱਕ ਬਈ ਸੇਵਾਦਾਰਾਂ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੇ ਜਿਹੜੇ ਸੇਵਾਦਾਰ ਆਉਂਦੇ ਆ ਨਾ, ਪਹਿਲਾਂ ਇੱਕ ਵਾਰੀ ਜਿਵੇਂ ਕਹਿ ਦਈਏ ਵੀ ਆ ਕੇ ਜ਼ਰੂਰ ਦੇਖਣ ਉਹ, ਕਿਉਂਕਿ ਇਹ ਨਾ ਹੋਵੇ ਨਾ ਵੀ ਆਪਾਂ ਜਿਹੜਾ ਰਾਸ਼ਨ ਲੈ ਕੇ ਆਉਣਾ ਲੋੜਵੰਦ ਤੇ ਪਹੁੰਚੇ ਹੀ ਨਾ।
ਹਾਂ
ਇਸੇ ਕਰਕੇ ਜਿਵੇਂ ਅੱਜ ਅਸੀਂ ਰਾਸ਼ਨ ਨਹੀਂ ਲੈ ਕੇ ਆਏ, ਸਿਰਫ ਅਸੀਂ ਨਾਲ ਆਏ ਆ ਵੀ ਦੇਖੀਏ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਲੋੜ ਆ। ਕਿਉਂਕਿ ਕਈ ਵਾਰੀ ਆਪਾਂ ਦੇਖਿਆ ਵੀ ਇਸ ਚੀਜ਼ ਦੇ ਵਿੱਚ ਗਲਤ ਅਨਸਰਾਂ ਹੀ ਬੜੀਆਂ ਹੁੰਦੀਆਂ ਵੀ ਸਮਾਨ ਸਟੋਰ ਕਰੀ ਜਾਂਦੇ, ਸਹੀ ਲੋੜਵੰਦ ਕੋਲੇ ਪਹੁੰਚਦਾ ਹੀ ਨਹੀਂ ਹੈਗਾ। ਸੋ ਜਿਹੜੇ ਵੀ ਆ ਰਹੇ ਆ ਪਹਿਲਾਂ ਬਈ ਉਹ ਆਪਦਾ ਇੱਕ ਦਿਨ ਟਾਈਮ ਕੱਢ ਕੇ ਚੰਗੀ ਤਰ੍ਹਾਂ ਦੇਖ ਕੇ ਕਰਕੇ ਅੱਗੇ ਕੰਟੈਕਟ ਕਰਕੇ ਉਹਨਾਂ ਨਾਲ ਜਿਹੜੇ ਬੰਦੇ ਨੂੰ ਲੋੜ ਆ ਉਹਨਾਂ ਤਾਈਂ ਆਪਾਂ ਪਹੁੰਚਦਾ ਕਰੀਏ। ਕਿਉਂਕਿ ਜੇ ਮੰਨ ਲਓ ਆਪਾਂ ਕਦੇ ਪਿੰਡ 'ਚੋਂ ਵੀ ਇਕੱਠਾ ਕੀਤਾ, ਆਪਾਂ ਜੇ ਆਪਾਂ ਕੌਲੀ ਕੌਲੀ ਇਕੱਠਾ ਕੀਤਾ ਤੇ ਆਪਾਂ ਗਾਂਹ ਵੀ ਦੇਣਾ ਤੇ ਆਪਾਂ ਗਾਂਹ ਵੀ ਢੰਗ ਤਰੀਕੇ ਨਾਲ ਦੇਈਏ, ਲੋੜਵੰਦ ਨੂੰ ਪਹੁੰਚੇ।
ਬਿਲਕੁਲ ਜੀ, ਲੋੜਵੰਦ ਨੂੰ ਪਹੁੰਚੇ। ਪਰ ਜੇਕਰ ਇਸ ਕਾਵਾਂ ਵਾਲੀ ਪੁਲ ਦੀ ਜੇਕਰ ਗੱਲ ਕਰ ਲਈਏ ਤਾਂ ਸਮਾਜ ਸੇਵੀ ਸੰਸਥਾ ਦੇ ਜੇ ਰਾਸਤੇ ਦੀ ਗੱਲ ਕਰ ਲਈਏ, ਰਾਸਤਾ ਬਹੁਤ ਛੋਟਾ ਹੈ।
ਜੀ
ਇੱਥੇ ਸਮਾਜ ਸੇਵੀਆਂ ਦੇ ਵੱਲੋਂ ਜਿਹੜਾ ਹੈ ਇੱਥੇ ਲੰਗਰ ਜਿਹੜਾ ਪਹੁੰਚਾਇਆ ਜਾਂਦਾ ਹੈ। ਕਨੈਕਟੀਵਿਟੀ ਟੁੱਟੀ ਹੋਣ ਦੇ ਕਾਰਨ ਜਿਹੜਾ ਬੀਤੇ ਦਿਨੀ ਜਿਹੜਾ ਇਸ ਬੰਨ, ਜਿਸ ਬੰਨ ਦੇ ਉੱਤੇ ਅਸੀਂ ਇਹ ਖੜੋਤੇ ਹਾਂ, ਇਸ ਬੰਨ ਦੇ ਉੱਪਰ ਜਿਹੜੀ ਖਾਰ ਪੈਣੀ ਸ਼ੁਰੂ ਹੋਈ ਸੀਗੀ ਤੇ ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਸੀਗਾ, ਲੋਕਾਂ ਨੂੰ ਇੱਥੇ ਤੱਕ ਪਹੁੰਚਣ ਦੇ ਲਈ ਜਿਹੜੀ ਰੋਕ ਲਗਾਈ ਸੀਗੀ ਬਾਹਰੀ ਲੋਕਾਂ ਦੇ ਲਈ, ਸਮਾਜ ਸੇਵੀਆਂ ਨੂੰ ਜਿਹੜੀ ਅਪੀਲ ਕੀਤੀ ਗਈ ਸੀਗੀ ਜਿਹਦੇ ਵਿੱਚ ਜੀ।
ਜੀ ਪ੍ਰਦੀਪ ਜੀ ਜੀ ਜੀ, ਤਾਂ ਧੰਨਵਾਦ ਇਸ ਤਮਾਮ ਜਾਣਕਾਰੀ ਦੇ ਲਈ। ਲਗਾਤਾਰ ਤਸਵੀਰਾਂ ਤੁਹਾਡੇ ਵੱਲੋਂ ਦਿਖਾਈਆਂ ਗਈਆਂ, ਐਕਸਕਲੂਸਿਵ ਤਸਵੀਰਾਂ News18 ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਿਚੁਏਸ਼ਨ ਬਣੀ ਹੋਈ ਹੈ। ਫਾਜ਼ਿਲਕਾ ਦੀਆਂ ਤਸਵੀਰਾਂ, ਪੂਰੇ ਪੂਰੇ ਦੇ ਪੂਰੇ ਪਿੰਡ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਤਾਂ ਉਧਰ ਹੜ੍ਹਾਂ ਨੇ ਪੰਜਾਬ ਨੂੰ ਕਾਫੀ ਨੁਕਸਾਨ ਪਹੁੰਚਾਇਆ। ਨੁਕਸਾਨ ਜ਼ਿੰਦਗੀਆਂ ਤੋਂ ਲੈ ਕੇ ਮਾਲੀ ਤੱਕ ਦਾ। ਇਸ ਨੁਕਸਾਨ ਨੂੰ ਲੈ ਕੇ ਹੁਣ ਜੋ ਸਰਕਾਰੀ ਰਿਪੋਰਟ ਸਾਹਮਣੇ ਆਈ ਹੈ, ਉਹ ਡਰਾ ਕੇ ਰੱਖ ਦੇਣ ਵਾਲੀ ਹੈ।
Punjab ਦੇ ਵਿੱਚ ਪਾਣੀ ਨੇ ਅਜਿਹੀ ਤਬਾਹੀ ਮਚਾਈ ਕਿ ਪੂਰਾ ਸੂਬਾ ਪਾਣੀ-ਪਾਣੀ ਹੋ ਗਿਆ। ਸਤਲੁਜ, ਬਿਆਸ, ਰਾਵੀ ਤੇ ਘੱਗਰ ਦਾ ਜੋ ਪਾਣੀ ਜ਼ਿੰਦਗੀ ਨੂੰ ਆਬਾਦ ਕਰਦਾ ਹੈ, ਅੱਜ ਉਹੀ ਪਾਣੀ ਜ਼ਿੰਦਗੀ ਨੂੰ ਬਰਬਾਦੀ ਵੱਲ ਧੱਕ ਰਿਹਾ ਹੈ। ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੱਕ, ਖੇਤ, ਸੜਕਾਂ, ਸਕੂਲ ਹਰ ਥਾਂ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ 12 ਜ਼ਿਲ੍ਹੇ ਅੰਮ੍ਰਿਤਸਰ, ਬਰਨਾਲਾ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਾਨਸਾ, ਮੋਗਾ, ਪਠਾਨਕੋਟ ਅਤੇ ਮੋਹਾਲੀ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਨੇ। ਅਸਮਾਨ ਤੋਂ ਵਰ ਰਹੀ ਇਸ ਕੁਦਰਤੀ ਆਫਤ ਨਾਲ ਜੋ ਨੁਕਸਾਨ ਹੋਇਆ, ਉਸ ਦਾ ਅੰਦਾਜ਼ਾ ਲਾਉਣਾ ਕਾਫੀ ਔਖਾ ਹੈ, ਪਰ ਸਰਕਾਰ ਨੇ ਹੁਣ ਤੱਕ ਜੋ ਡੇਟਾ ਤਿਆਰ ਕੀਤਾ ਹੈ, ਉਸ ਦੇ ਮੁਤਾਬਕ 12 ਜ਼ਿਲ੍ਹੇ, 1044 ਪਿੰਡ ਇਸ ਤਬਾਹੀ ਦਾ ਮੁਕਾਬਲਾ ਕਰ ਰਹੇ ਨੇ, ਜਿਨ੍ਹਾਂ ਨਾਲ 2,56,107 ਲੋਕ ਹੜ੍ਹ ਪੀੜਤਾਂ ਦੀ ਕੈਟਾਗਰੀ ਦੇ ਵਿੱਚ ਆਏ ਨੇ। ਸਰਕਾਰੀ ਅੰਕੜਿਆਂ ਦੇ ਮੁਤਾਬਕ ਹੁਣ ਤੱਕ 29 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 3 ਵਿਅਕਤੀ ਲਾਪਤਾ ਦੱਸੇ ਜਾ ਰਹੇ ਨੇ, ਜਦਕਿ ਹੁਣ ਤੱਕ 15,688 ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਾ ਹੈ। ਜੇ ਮੌਤਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਮੌਤਾਂ ਪਠਾਨਕੋਟ ਦੇ ਵਿੱਚ ਹੋਈਆਂ ਨੇ। ਪਠਾਨਕੋਟ ਜ਼ਿਲ੍ਹੇ ਦੇ ਵਿੱਚ 6 ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਅੰਮ੍ਰਿਤਸਰ ਦੇ ਵਿੱਚ 3 ਲੋਕਾਂ ਦੀ ਪਾਣੀ ਦੇ ਵਿੱਚ ਡੁੱਬਣ ਕਾਰਨ ਮੌਤ ਹੋਈ ਹੈ। ਬਰਨਾਲਾ, ਹੁਸ਼ਿਆਰਪੁਰ, ਲੁਧਿਆਣਾ, ਮਾਨਸਾ ਅਤੇ ਰੂਪਨਗਰ ਦੇ ਵਿੱਚ ਵੀ 3-3 ਲੋਕਾਂ ਦੀ ਜਾਨ ਚਲੀ ਗਈ। ਬਠਿੰਡਾ, ਗੁਰਦਾਸਪੁਰ, ਸੰਗਰੂਰ, ਪਟਿਆਲਾ ਤੇ ਮੋਹਾਲੀ ਦੇ ਵਿੱਚ ਇੱਕ ਇੱਕ ਮੌਤ ਦੀ ਪੁਸ਼ਟੀ ਹੋਈ ਹੈ। ਹੜ੍ਹ ਪੀੜਤਾਂ ਦੀ ਮਦਦ ਲਈ ਸਰਕਾਰ ਦੇ ਵੱਲੋਂ 129 ਰਾਹਤ ਕੈਂਪ ਚਲਾਏ ਜਾ ਰਹੇ ਨੇ, ਜਿਨ੍ਹਾਂ ਵਿੱਚ 7144 ਲੋਕਾਂ ਨੂੰ ਆਸਰਾ ਦਿੱਤਾ ਗਿਆ ਹੈ। NDRF, ਫੌਜ, ਏਅਰ ਫੋਰਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਰੈਸਕਿਊ ਆਪਰੇਸ਼ਨ ਲਗਾਤਾਰ ਚਲਾ ਰਹੀਆਂ ਨੇ। ਤਬਾਹੀ ਦੀਆਂ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਤਾਂ ਇਹੀ ਕਹਿ ਸਕਦੇ ਹਾਂ ਕਿ ਰੱਬ ਮਿਹਰ ਕਰੇ, ਹੁਣ ਬਹੁਤ ਹੋ ਗਿਆ ਹੈ। Bureau report, news 18।
ਉਧਰ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਦੇ ਨਾਲ ਹੀ ਲੋਕਾਂ ਦਾ ਹਾਲ ਵੀ ਜਾਣਿਆ ਗਿਆ। ਪੀੜਤ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ ਤੇ ਮਦਦ ਦੀ ਵੀ ਗੱਲ ਕੀਤੀ ਗਈ ਹੈ। ਮੀਤ ਹੇਅਰ ਤੇ ਕੁਲਦੀਪ ਧਾਲੀਵਾਲ ਦੇ ਵੱਲੋਂ ਅਜਨਾਲਾ ਦਾ ਦੌਰਾ ਕੀਤਾ ਗਿਆ। ਪਠਾਨਕੋਟ ਦੇ ਵਿੱਚ ਲਾਲ ਚੰਦ ਕਟਾਰੂਚੱਕ ਦੇ ਵੱਲੋਂ ਰਾਹਤ ਸਮੱਗਰੀ ਵੰਡਦੇ ਹੋਏ ਨਜ਼ਰ ਆਏ। ਵੱਖ-ਵੱਖ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਹੈ ਤੇ ਨਾਲ ਹੀ ਜੋ ਲੋੜੀਂਦਾ ਮਦਦ ਸੀ ਉਹ ਕੀਤੀ ਜਾ ਰਹੀ ਹੈ। ਪਠਾਨਕੋਟ, ਅਜਨਾਲਾ, ਅਨੰਦਪੁਰ ਸਾਹਿਬ ਦੀਆਂ ਤਸਵੀਰਾਂ ਨੇ। ਵੱਖ-ਵੱਖ ਤੌਰ ਤੇ ਜੋ ਮਿਹਨਤ ਦੇ ਤੌਰ ਤੇ ਔਰ ਮਦਦ ਦੇ ਤੌਰ ਤੇ ਜੋ ਵੀ ਰਾਹਤ ਸਮੱਗਰੀ ਹੈ ਉਹ ਸਭ ਕੁਝ ਕੀਤਾ ਜਾ ਰਿਹਾ ਹੈ। ਲਗਾਤਾਰ ਜੋ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ, ਚੀਜ਼ਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਕਿੰਨਾ ਨੁਕਸਾਨ ਹੋ ਗਿਆ, ਕੀ ਕੁਝ ਹੈ, ਇਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਨੂੰ ਵੈਲੂਏਟ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਮਦਦ ਦਾ ਹੱਥ ਪਹੁੰਚਾਇਆ ਜਾ ਰਿਹਾ ਹੈ।
ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲੀ ਤਸਵੀਰ ਦੇ ਵਿੱਚ ਪਠਾਨਕੋਟ ਹੈ। ਪਠਾਨਕੋਟ ਦੇ ਵਿੱਚ ਮੰਤਰੀ ਲਾਲਚੰਦ ਕਟਾਰੂਚੱਕ ਲੋਕਾਂ ਨੂੰ ਰਾਹਤ ਸਮੱਗਰੀ ਵੰਡਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਦੂਜੀ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਅਜਨਾਲਾ ਦੇ ਵਿੱਚ ਮੰਤਰੀ ਮੀਤ ਹੇਅਰ ਤੇ ਕੁਲਦੀਪ ਧਾਲੀਵਾਲ ਨਜ਼ਰ ਆ ਰਹੇ ਨੇ, ਲੋਕਾਂ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਦਿੱਕਤਾਂ ਸੁਣਦੇ ਹੋਏ ਨਜ਼ਰ ਆ ਰਹੇ ਨੇ।
ਵੀ ਲੱਗੀਆਂ ਹੋਈਆਂ ਉਦੋਂ ਦੇ ਸਾਰੇ ਮੰਤਰੀ, ਐਮਐਲਏ ਸਾਹਿਬਾਨ, ਸਾਰੇ ਮਤਲਬ ਕਿ ਜਿੰਨੇ ਵੀ ਕਹਿ ਲਓ ਵੀ ਪੰਜਾਬੀ ਨੇ ਜੋ ਆਪਣੇ ਪੱਧਰ ਤੇ ਜੋ ਕੰਟਰੀਬਿਊਸ਼ਨ ਕਰ ਸਕਦਾ, ਸਾਰੇ ਇਸ ਜਿਹੜੀ ਕੁਦਰਤੀ ਆਫਤ 'ਚ ਲੱਗੇ ਹੋਏ ਆ। ਪਰ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਵੱਡਾ, ਖਾਸ ਤੌਰ ਤੇ ਇਸ ਜਿਹੜਾ ਬਾਰਡਰ ਦਾ ਇਲਾਕਾ ਜਿਹੜਾ ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਅਜਨਾਲਾ ਹਲਕਾ, ਵੈਸੇ ਤਾਂ 7 ਜ਼ਿਲ੍ਹਿਆਂ 'ਚ ਨੁਕਸਾਨ ਹੈ ਪਰ ਇੱਥੇ ਬਹੁਤ ਜ਼ਿਆਦਾ। 30,000 ਤੁਸੀਂ ਦੇਖੋ ਵੀ ਜਿਹੜਾ ਏਕੜ ਹੈ ਇਹ ਬਰਬਾਦ ਹੋਇਆ ਤੇ ਇਕੱਲਾ ਇਹ ਜ਼ਮੀਨ ਨਹੀਂ ਬਰਬਾਦ ਹੋਈ। ਤੁਸੀਂ ਆ ਦੂਰ ਦੂਰ ਤੱਕ ਨਿਗਾਹ ਮਾਰੋਗੇ, ਜਿਹੜੇ ਘਰ ਨੇ ਉਹਨਾਂ ਘਰਾਂ ਦੇ ਵਿੱਚ 6-6 ਫੁੱਟ 8-8 ਫੁੱਟ ਜਿਹੜਾ ਪਾਣੀ ਆ ਉਹ ਵੜ ਚੁੱਕਿਆ। ਤੇ ਤੁਸੀਂ ਦੇਖੋ ਵੀ ਉਹ ਜਿਹੜਾ 6 ਫੁੱਟ 8 ਫੁੱਟ ਪਾਣੀ ਆ, ਕਿਉਂਕਿ ਲੋਕ ਤਾਂ ਛੱਤਾਂ ਤੇ ਚੜ੍ਹੇ ਆ ਤੇ ਘਰੇ ਸਾਰਾ ਸਮਾਨ ਹੁਣ ਕੋਈ ਲੈ ਕੇ ਛੱਤਾਂ ਤੇ ਚੜ੍ਹ ਨਹੀਂ ਗਏ ਹਨਾ, ਕਿਉਂਕਿ ਛੱਤਾਂ ਦੇ ਵੀ ਕਈਆਂ ਦੇ ਉੱਪਰ ਚਵਾਰੇ ਵੀ ਹੈ ਨਹੀਂ, ਉਹਨਾਂ ਨੇ ਉੱਥੇ ਵੀ ਤਰਪਾਲਾਂ ਦੇ ਨਾਲ ਟੈਂਪਰੇਰੀ ਜਿਹੜੀ ਐਡਜਸਟਮੈਂਟ ਕੀਤੀ ਹੋਈ ਹੈ ਲੋਕਾਂ ਦੀਆਂ। ਤੁਸੀਂ ਦੇਖੋ ਵੀ ਜਦੋਂ ਕਈਆਂ ਨੂੰ ਇੰਨੀ ਜਲਦੀ ਨਾਲ ਪਾਣੀ ਆਇਆ ਵੀ ਡੰਗਰ ਖੋਲ੍ਹਣ ਦਾ ਵੀ ਸਮਾਂ ਨਹੀਂ ਲੱਗਿਆ, ਪਸ਼ੂ ਪਾਕਿਸਤਾਨ ਵੀ ਰੁੜ ਗਏ, ਕਈ ਕਿੱਲੇ ਤੇ ਬੰਨੇ ਹੀ ਉੱਥੇ ਦਮ ਘੁੱਟ ਕੇ ਜਿਹੜਾ ਪਾਣੀ ਕਰਕੇ ਉਹ ਮਰ ਗਏ।
ਔਰ ਕਈ ਡੰਗਰ ਤਾਂ ਰੁੜ ਕੇ ਪਾਕਿਸਤਾਨ
ਜਦੋਂ ਡੰਗਰ ਖੋਲ੍ਹਣ ਦਾ ਸਮਾਂ ਨਹੀਂ ਲੱਗਿਆ, ਤੁਸੀਂ ਦੱਸੋ ਵੀ ਪੇਟੀਆਂ ਫਰਿੱਜ ਕਿੱਥੋਂ ਤਾਂ ਚੜਾਏ ਹੋਣਗੇ। ਤੇ ਜਿਹੜੀਆਂ ਉਹ ਪੇਟੀਆਂ ਕਈਆਂ ਬੀਬੀਆਂ ਆਪਣੀਆਂ ਸਾਂਭ ਕੇ ਰੱਖਦੀਆਂ ਵੀ ਬਿਸਤਰੇ ਜਿਹੜੇ ਵੀ ਆਪਣੀ ਧੀ ਨੂੰ ਦੇਉਂਗੀ ਵਿਆਹ ਤੋਂ ਬਾਅਦ, ਤੇ ਤੁਸੀਂ ਦੇਖੋ ਵੀ ਉਹ ਸਾਰੇ ਉਹ ਬਰਬਾਦ ਹੋਏ। ਜਿਹੜਾ ਪੂਰਾ ਘਰ ਹੁੰਦਾ, ਘਰ 'ਚ ਜਿਹੜਾ ਸਮਾਨ ਹੈ, ਬੰਦਾ 15-20 ਸਾਲਾਂ 'ਚ ਘਰ ਵੱਜਦਾ, ਕੱਲੀਆਂ ਕੰਧਾਂ ਖੜੀਆਂ ਕਰਨ ਨਾਲ ਘਰ ਨਹੀਂ ਬਣ ਜਾਂਦਾ। ਕਿਸੇ ਕੋਈ ਤਿਉਹਾਰ ਆਉਂਦਾ, ਕੋਈ ਦੀਵਾਲੀ ਆਉਂਦੀ, ਕਦੇ ਫਰਿੱਜ ਲੈ ਆਂਦਾ, ਕਦੇ ਟੀਵੀ ਲੈ ਆਂਦਾ, ਕਦੇ ਵਾਸ਼ਿੰਗ ਮਸ਼ੀਨ ਲੈ ਆਂਦੀ। ਤੁਸੀਂ ਦੇਖੋ ਵੀ ਉਹ ਸਾਰਾ ਕੁਝ ਬਰਬਾਦ ਹੋ ਗਿਆ। ਇੱਕ ਮਤਲਬ ਕਿ ਵੱਡਾ ਬੰਦਾ ਨਹੀਂ, ਇੱਕ ਆਮ ਬੰਦਾ ਜਿਹੜਾ ਮਿਡਲ ਕਲਾਸ ਹੈ ਉਹ ਸਮਝ ਸਕਦਾ ਵੀ ਇੱਕ ਇੱਕ ਚੀਜ਼ ਉਹ ਕਿਸ ਤਰ੍ਹਾਂ ਜਿਹੜਾ ਮਿਹਨਤ ਕਰਕੇ ਜੋੜਦਾ।
ਮਿਹਨਤ ਕਰਕੇ ਸਾਰਾ ਉਹਨੇ ਜਿਹੜਾ।
ਤੁਸੀਂ ਦੇਖੋ ਵੀ ਉਹ ਸਾਰਾ ਕੁਝ ਜਿਹੜਾ ਮਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਗਿਆ। ਸੋ ਬਹੁਤ ਵੱਡਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਸੂਬੇ ਦਾ ਹੋਇਆ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਅੱਜ ਸਾਰੇ ਪੰਜਾਬੀਆਂ ਨੂੰ, NRIs ਨੂੰ, ਸੈਲੀਬ੍ਰਿਟੀਜ਼ ਨੂੰ, ਸਾਰਿਆਂ ਨੂੰ ਆ ਕੇ ਇੱਥੇ ਨਾਲ ਖੜ੍ਹਨ ਦੀ ਜ਼ਰੂਰਤ ਹੈ, ਕਿਉਂਕਿ ਇਕੱਲੀਆਂ ਜ਼ਮੀਨਾਂ ਦਾ ਨਹੀਂ, ਜਾਨੀ ਨੁਕਸਾਨ ਵੀ ਹੋ ਰਿਹਾ, ਪਰ ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੋਇਆ।
ਰਾਵੀ ਨੇ ਬਹੁਤ ਵੱਡਾ ਨੁਕਸਾਨ ਕੀਤਾ। ਮੇਰੀ ਵਿਧਾਨ ਸਭਾ ਦੇ 80 ਪਿੰਡ ਜਿਹੜੇ ਆ ਰਾਵੀ ਔਰ ਪਾਕਿਸਤਾਨ ਬਾਰਡਰ ਦੇ ਦਰਮਿਆਨ, ਜਿਹੜੇ ਫਤਿਹਪੁਰ ਤੋਂ ਲੈ ਕੇ ਤੇ ਤਾਜ ਤੱਕ, ਘਸੋਲ ਤੋਂ ਲੈ ਕੇ ਤੇ ਪੰਮੇ ਤੱਕ, ਇਹ ਸਾਰੇ ਪਿੰਡ ਅਫੈਕਟਡ ਹੋਏ ਆ। ਆਲਮੋਸਟ 90% ਪਿੰਡ ਅਫੈਕਟਡ ਹੋਏ ਆ। ਸੋ ਜਿੱਥੇ ਆਪਾਂ ਖੜੇ ਆ, ਇਹ ਇਸ ਵੇਲੇ ਜੰਗੀ ਪੱਧਰ ਦੇ ਉੱਤੇ ਜਿਹੜਾ ਟੈਂਪਰੇਰੀ ਆਰਜੀ ਤੌਰ ਤੇ ਮਤਲਬ ਜਿਹੜੇ ਆ ਪ੍ਰਬੰਧ ਕੀਤੇ ਜਾ ਰਹੇ ਆ ਤਾਂ ਜੋ ਇਹ ਪਾਣੀ ਦਾ ਵਹਾਅ ਅੱਗੇ ਨੂੰ ਨਾ ਵਧੇ। ਬੇਸਿਕਲੀ ਇਹ ਰੇਤਲੀ ਜ਼ਮੀਨ ਆ ਤੇ ਜ਼ਿਆਦਾ ਜਲਦੀ ਤੇਜ਼ੀ ਨਾਲ ਖੁਰ ਰਹੀ ਸੀਗੀ। ਸੋ ਅਸੀਂ ਲਗਾਤਾਰ 4-5 ਦਿਨ ਦੇ ਲੱਗੇ ਆ। ਸਾਰੀਆਂ ਸਾਡੀਆਂ ਟੀਮਾਂ ਤੁਸੀਂ ਦੇਖ ਰਹੇ ਹੋ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਆ ਉਹ ਤੋੜੇ ਪਏ ਆ, ਮਿੱਟੀ ਨਾਲ ਭਰੇ, ਇੱਥੇ ਅਸੀਂ ਪਾ ਰਹੇ ਆ। ਸੋ ਇੱਕ ਵੱਡਾ ਪਲਾਨ ਅਸੀਂ ਕੀਤਾ, ਕੱਲ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਕੀਤੀ ਆ, ਹੋਰ ਅਧਿਕਾਰੀਆਂ ਦੇ ਨਾਲ। ਇਹ ਜਿਹੜੀ ਤੁਸੀਂ ਆ ਜਿਹੜੀ ਪਿੱਛੇ ਇਥੋਂ ਮਤਲਬ ਤੁਸੀਂ ਦੇਖ ਰਹੇ ਹੋ ਵੀ ਲਗਭਗ 200 ਮੀਟਰ ਦੂਰ ਤੇ 250 ਤੁਸੀਂ ਸੀਗੀ ਜਿਹੜੀ ਬਿਲਕੁਲ ਮਤਲਬ ਰੁੜ ਗਈ ਆ। ਸੋ ਇਹ ਕਥਲੌਰ ਪੁਲ ਤੋਂ ਲੈ ਕੇ ਤੇ ਨਰੋੜ ਜੈਮਲ ਸਿੰਘ ਤੱਕ 5.5 ਕਿਲੋਮੀਟਰ ਤੁਸੀਂ ਬਣਦੀ ਆ। ਸੋ ਅਸੀਂ ਕੱਲ ਮੋਟਾ-ਮੋਟਾ ਖਾਕਾ ਤਿਆਰ ਕੀਤਾ।
ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਲੰਧਰ ਦੇ ਵਿੱਚ ਹੜ੍ਹ ਰਾਹਤ ਕੇਂਦਰ ਦੀ ਸਥਾਪਨਾ ਕੀਤੀ ਗਈ। ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ 918195 8 00 22 22 22, 919001 12 87 100 ਇਹ ਨੰਬਰ ਜਾਰੀ ਕੀਤੇ ਗਏ ਨੇ। ਯੂਥ ਅਕਾਲੀ ਦਲ ਦੇ ਨੌਜਵਾਨ ਮਦਦ ਦੇ ਲਈ ਪਹੁੰਚਣਗੇ। ਪੀੜਤਾਂ ਤੱਕ ਹਰ ਤਰੀਕੇ ਦੀ ਰਾਹਤ ਸਮੱਗਰੀ ਵੀ ਪਹੁੰਚਾਈ ਜਾਏਗੀ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਜਲੰਧਰ ਦੇ ਵਿੱਚ ਹੜ੍ਹ ਰਾਹਤ ਕੇਂਦਰ ਦੀ ਸਥਾਪਨਾ ਕੀਤੀ ਗਈ ਹੈ ਔਰ ਇਹ ਪੋਸਟਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਸਾਰੀ ਜਾਣਕਾਰੀ ਇਸ ਦੇ ਵਿੱਚ ਸਾਂਝੀ ਕੀਤੀ ਗਈ ਹੈ। ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ। ਇਸ ਦੇ ਤਹਿਤ ਤੁਸੀਂ ਕਿਸੇ ਵੀ ਤਰੀਕੇ ਦੀ ਮਦਦ ਇਹਨਾਂ ਤੋਂ ਲੈ ਸਕਦੇ ਹੋ। ਜਲੰਧਰ ਦੇ ਵਿੱਚ ਜਿਹੜੇ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਰਾਹਤ ਸਮੱਗਰੀ ਦੀ ਲੋੜ ਹੈ ਜਾਂ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ, ਤਾਂ ਉਹ ਇਸ ਹੈਲਪਲਾਈਨ ਦੇ ਜ਼ਰੀਏ ਕੰਟੈਕਟ ਕਰ ਸਕਦੇ ਹਨ ਔਰ ਇਸ ਨੰਬਰ ਦੇ ਉੱਤੇ ਗੱਲ ਕਰਕੇ ਆਪਣੀ ਦਿੱਕਤ, ਆਪਣੀ ਜ਼ਰੂਰਤ ਦੱਸ ਸਕਦੇ ਹਨ, ਜਿਸ ਦੇ ਤਹਿਤ ਉਹਨਾਂ ਨੂੰ ਤੁਰੰਤ ਜੋ ਹੈ ਮਦਦ ਮਿਲੇਗੀ। ਤਾਂ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ 91 81 95 8 222222। ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਜਲੰਧਰ ਦੇ ਵਿੱਚ ਰਹਿਣ ਵਾਲਿਆਂ ਦੇ ਲਈ ਇਹ ਜਾਣਕਾਰੀ ਕਾਫੀ ਅਹਿਮ ਹੋ ਸਕਦੀ ਹੈ, ਕਿਉਂਕਿ ਇਸ ਦੇ ਜ਼ਰੀਏ ਤੁਸੀਂ ਆਪਣੀ ਮਦਦ ਦੀ ਜੋ ਹੈ ਆਪਣੀ ਗੱਲ ਰੱਖ ਸਕਦੇ ਹੋ ਔਰ ਹਰ ਤਰੀਕੇ ਦੀ ਸੰਭਵ ਜੋ ਮਦਦ ਹੈ ਤੁਹਾਨੂੰ ਮਿਲੇਗੀ। ਤਾਂ ਉਧਰ ਸੁਲਤਾਨਪੁਰ ਦੇ ਵਿੱਚ ਵੀ ਹੜ੍ਹ ਪੀੜਤਾਂ ਦੇ ਕੋਲ ਪਹੁੰਚੇ ਨੇ ਗਿਆਨੀ ਹਰਪ੍ਰੀਤ ਸਿੰਘ। ਪਿੰਡ ਬਾਉਪੁਰ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਗਿਆ। ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ। ਸਮੇਂ ਸਿਰ ਪ੍ਰਬੰਧ ਕੀਤੇ ਹੁੰਦੇ ਤਾਂ ਆ ਹਾਲਾਤ ਨਾ ਬਣਦੇ। ਇੱਕ ਬਿਆਨ ਦਿੱਤਾ ਗਿਆ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਿ ਸੰਕਟ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਅਕਾਲੀ ਦਲ ਦੇ ਨਵੇਂ ਧੜੇ ਦੇ ਪ੍ਰਧਾਨ ਹਨ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਵੱਲੋਂ ਹੁਣ ਇਹ ਬਿਆਨ ਦਿੱਤਾ ਗਿਆ ਹੈ। ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਂਦੇ ਹੋਏ ਕਿਹਾ ਗਿਆ ਹੈ ਕਿ ਸੰਕਟ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਸਮੇਂ ਸਿਰ ਪ੍ਰਬੰਧ ਜੇਕਰ ਹੋ ਜਾਂਦੇ ਤਾਂ ਅਜਿਹੇ ਹਾਲਾਤ ਨਾ ਬਣਦੇ। ਤਾਂ ਉਧਰ ਫਿਰੋਜ਼ਪੁਰ ਦੇ ਵਿੱਚ ਹੜ੍ਹਾਂ ਨੇ ਚਾਰੇ ਪਾਸੇ ਤਬਾਹੀ ਮਚਾਈ ਹੋਈ ਹੈ, ਜਿਸ ਦੇ ਕਾਰਨ ਪ੍ਰਭਾਵਿਤ ਪਿੰਡਾਂ ਦੇ ਵਿੱਚ ਲਗਾਤਾਰ ਮਦਦ ਪਹੁੰਚਾਈ ਜਾ ਰਹੀ ਹੈ। ਪਰ ਕਈ ਪਿੰਡ ਅਜਿਹੇ ਹਨ ਜਿੱਥੇ ਹਾਲਾਤ ਬਹੁਤ ਬੱਤਰ ਹਨ, ਬਹੁਤ ਹੀ ਬੁਰੇ ਹਾਲਾਤ ਹਨ, ਜਿਸ ਦੇ ਕਾਰਨ ਉੱਥੇ ਪਹੁੰਚਣਾ ਮੁਸ਼ਕਿਲ ਹੋ ਰਿਹਾ ਹੈ। ਪਿੰਡ ਖੁੰਦਰ ਗੱਟੀ ਅਜਿਹਾ ਪਿੰਡ ਹੈ ਜੋ ਸਤਲੁਜ ਦੇ ਬਿਲਕੁਲ ਨਾਲ ਲੱਗਦਾ ਹੈ, ਪਰ ਉੱਥੇ ਅਜੇ ਤੱਕ ਕੋਈ ਵੀ ਮਦਦ ਨਹੀਂ ਪਹੁੰਚਾਈ ਗਈ। ਹਾਲਾਂਕਿ News18 ਦੇ ਜ਼ਰੀਏ ਇਸ ਪਿੰਡ ਦੇ ਲੋਕਾਂ ਨੇ ਮਦਦ ਦੇ ਲਈ ਗੁਹਾਰ ਲਗਾਈ ਹੈ। ਉਹਨਾਂ ਦੇ ਵੱਲੋਂ ਸਾਡੇ ਨਾਲ ਕੰਟੈਕਟ ਕੀਤਾ ਗਿਆ ਹੈ, ਜਿਸ ਦੇ ਤਹਿਤ ਇੱਕ ਮਦਦ ਦੀ ਜੋ ਹੈ ਅਪੀਲ ਕੀਤੀ ਗਈ ਹੈ।
ਮੁਸੀਬਤ ਪੈਂਦੀ ਹੈ ਤਾਂ ਉਦੋਂ ਕਹਿੰਦੇ ਆ ਕਿ ਸਹਾਰੇ ਵਾਲੇ ਵੀ ਆ ਜਾਂਦੇ ਆ, ਪਰ ਇਹ ਹੁੰਦਾ ਸਿਰਫ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤੇ ਆ। ਕਈ ਪਿੰਡਾਂ ਦੇ ਵਿੱਚ ਰਾਸ਼ਨ ਪਾਣੀ ਦੀ ਦਿੱਕਤ ਆ ਗਈ, ਕਈ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਚਾਰੇ ਦੀ ਦਿੱਕਤ ਆ ਗਈ, ਪਰ ਜਦੋਂ ਦਿੱਕਤ ਆਈ ਤੇ ਉਹਨਾਂ ਦਾ ਸੁਨੇਹਾ ਸਾਡੇ ਬਾਕੀ ਪੰਜਾਬੀਆਂ ਦੇ ਕੋਲ ਪਹੁੰਚਿਆ ਜਿਹੜੇ ਹਜੇ ਚੰਗੇ ਹਾਲਾਤਾਂ ਦੇ ਵਿੱਚ ਨੇ, ਤੇ ਵਾਹਿਗੁਰੂ ਉਹਨਾਂ ਨੂੰ ਚੰਗੇ ਹਾਲਾਤਾਂ 'ਚ ਰੱਖੇ, ਤਾਂ ਉਹ ਤੁਰੰਤ ਟਰਾਲੀਆਂ ਲੈ ਕੇ, ਰਸਦ ਲੈ ਕੇ ਚੱਲ ਪਏ ਨੇ। ਅਸੀਂ ਅੱਜ ਸਵੇਰੇ ਦਿਖਾ ਰਹੇ ਸੀ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਖੁੰਦਰਗੱਟੀ ਪਿੰਡ ਹੈ ਇੱਕ, ਜਿਹੜਾ ਦਰਿਆ ਦੇ ਨਾਲ ਲੱਗਦਾ ਔਰ ਉੱਥੇ ਜਾਣਾ ਬੜਾ ਔਖਾ, ਤੇ ਰਾਸ਼ਨ ਪਾਣੀ ਜਿੰਨਾ ਆ ਰਿਹਾ ਉਹ ਹੋਰਾਂ ਪਿੰਡਾਂ ਦੇ ਵਿੱਚ ਜਾ ਰਿਹਾ ਸੀ, ਪਰ ਖੁੰਦਰਗੱਟੀ ਨਹੀਂ ਸੀ ਪਹੁੰਚ ਰਿਹਾ। ਤਾਂ ਅਸੀਂ ਸਵੇਰ ਤੋਂ ਹੀ, ਕਿਉਂਕਿ ਸਾਡੇ ਕੋਲ ਉਹ ਲੋਕ ਆਏ, ਆ ਕੇ ਉਹਨਾਂ ਨੇ ਅਪੀਲ ਕੀਤੀ, ਤਾਂ ਉਸ ਅਪੀਲ ਦਾ ਹੁਣ ਸਾਨੂੰ ਲੱਗਦਾ ਹੈ ਕਿ ਇੱਥੇ ਹੀ ਅਸਰ ਹੋ ਗਿਆ। ਬਾਈ ਜੀ ਹੋਣੀ ਆਏ ਨੇ 1 2 3 4 5 ਟਰਾਲੀਆਂ ਲੈ ਕੇ, ਤਾਂ ਇਹ ਆਏ ਨੇ ਜੀ ਫਿਰੋਜ਼ਪੁਰ ਦੇ ਪਿੰਡ ਭਾਂਗਰ ਤੋਂ, ਤੇ ਬਾਈ ਹੋਰੀ ਕਹਿੰਦੇ ਕਿ ਅਸੀਂ ਖੁੰਦਰਗੱਟੀ ਜਾਵਾਂਗੇ, ਕਿਸ਼ਤੀਆਂ ਤਿਆਰ ਖੜੀਆਂ। ਤਾਂ ਉਹ ਖੁੰਦਰਗੱਟੀ ਵਾਲਿਆਂ ਨੂੰ ਸੁਨੇਹਾ ਕਿ ਭਾਈ ਤੁਹਾਡੀ ਸੁਣੀ ਗਈ, ਤੁਹਾਡੇ ਕੋਲੇ ਸਾਰਾ ਸਮਾਨ ਪਹੁੰਚ ਰਿਹਾ। ਬਾਈ ਜੀ ਕਿਹੜੇ ਪਿੰਡ ਜਾਓਗੇ? ਹਾਲਾਂਕਿ ਮੈਂ ਦੱਸਤਾ, ਪਰ ਤੁਹਾਡੇ ਰਾਹੀਂ ਸੁਣਨਾ ਚਾਹੁੰਦਾ।
ਅਸੀਂ ਵੀਰ ਜੀ ਕੱਲ ਆਏ ਸੀ ਗੱਡੀਆਂ ਤੇ, ਤੇ ਅਸੀਂ ਅੱਗੇ ਜਾ ਕੇ ਦੇਖਿਆ ਖੁੰਦਰ ਗੱਟੀ ਪਿੰਡ ਜਿਹੜਾ ਮੁਸੀਬਤ 'ਚ ਆ, ਉੱਥੇ ਅਜੇ ਤੱਕ ਕੋਈ ਵੀ ਰਾਸ਼ਨ ਨਹੀਂ ਪਹੁੰਚਿਆ। ਉਹਨਾਂ ਦੇ ਪਸ਼ੂ ਵੀ ਭੁੱਖੇ ਮਰ ਰਹੇ ਆ, ਉਹ ਵੀਰ ਵੀ ਛੱਤਾਂ ਤੇ ਬੈਠੇ ਆ। ਇਸ ਕਰਕੇ ਸਾਡੇ ਨਗਰ ਦੇ ਨੌਜਵਾਨ ਵੀਰ ਆਏ, ਇਹਨਾਂ ਨੇ ਜਾ ਕੇ ਉਪਰਾਲਾ ਕੀਤਾ, ਗੁਰੂ ਘਰ 'ਚ ਜਾ ਕੇ ਅਨਾਉਂਸਮੈਂਟ ਕੀਤੀ ਕਿ ਆਪਾਂ ਜਿਹੜਾ ਰਾਸ਼ਨ ਇਕੱਠਾ ਕਰਕੇ ਇਹ ਸਿੱਧਾ ਹੀ ਖੁੰਦਰ ਗੱਟੀ ਪਿੰਡ ਲੈ ਕੇ ਜਾਣਾ, ਚਾਹੇ ਪਾਣੀ 8 ਫੁੱਟ ਹੋਵੇ ਚਾਹੇ 10 ਫੁੱਟ ਹੋਵੇ। ਅੱਜ ਵੀ ਸਾਰੀ ਸੰਗਤ ਨਿਸ਼ਚਾ ਕਰਕੇ ਪਿੰਡੋਂ ਤੁਰੀ, ਅਰਦਾਸ ਕਰਕੇ ਕਿ ਅਸੀਂ ਜਿਹੜਾ ਆਪਣਾ ਰਾਸ਼ਨ ਹੈ ਸਿੱਧਾ ਖੁੰਦਰ ਗੱਟੀ ਪਿੰਡ ਦੇ ਵਿੱਚ ਹੀ ਪਹੁੰਚਾਉਣਾ ਜੀ।
ਤੇ ਕਿਸ਼ਤੀਆਂ ਵਗੈਰਾ ਪ੍ਰਬੰਧ ਹੋ ਗਿਆ ਬਾਈ ਜੀ?
ਹਾਂਜੀ, ਸਾਰਾ ਮੂਹਰੇ ਉਹਨਾਂ ਵੀਰਾਂ ਨੇ ਪ੍ਰਬੰਧ ਕਰ ਲਿਆ। ਸਾਡੇ ਨਾਲ ਉਹਨਾਂ ਦਾ ਸੰਪਰਕ ਆ, ਰਾਬਤਾ। ਸਾਡੇ ਮਨਜੀਤ ਸਿੰਘ ਜੀ ਫੌਜੀ ਜੋ ਰਿਟਾਇਰਮੈਂਟ ਦੇ ਬਾਅਦ ਚ ਸੇਵਾਵਾਂ ਨਿਭਾ ਰਹੇ ਨੇ, ਕੱਲ ਵੀ ਆਏ ਸੀ ਵੀਰ ਜੀ, ਇਹਨਾਂ ਨਾਲ ਗੱਲਬਾਤ ਕਰਕੇ ਤੇ ਅਸੀਂ ਉੱਥੇ ਅੱਜ ਪਹੁੰਚਣਾ ਕਰਨਾ ਜੀ ਰਾਸ਼ਨ।
ਬਾਈ ਜੀ।
ਉੱਤਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਅਲਰਟ ਜਾਰੀ ਹੈ। ਇਸ ਵਿਚਾਲੇ ਸੰਗਰੂਰ ਦੇ ਵਿੱਚ ਵੀ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਅਜਿਹੀ ਸਥਿਤੀ ਦੇ ਵਿੱਚ ਬਿਮਾਰੀਆਂ ਦੇ ਨਾਲ ਨਿਪਟਣ ਦੇ ਲਈ News18 ਦੇ ਵੱਲੋਂ ਡਾਕਟਰ MD medicine ਮੋਹਿਤ ਗੋਇਲ ਦੇ ਨਾਲ ਖਾਸ ਗੱਲਬਾਤ ਕੀਤੀ ਗਈ।
ਸੱਪ ਜਿਹੜੇ ਹੁੰਦੇ ਨੇ ਉਹ ਜ਼ਹਿਰੀਲੇ ਹੁੰਦੇ ਨੇ, ਜਿਵੇਂ ਜਿਹੜੇ ਕਾਲੇ ਹੁੰਦੇ ਨੇ ਜਾਂ ਜਿਨ੍ਹਾਂ ਦੇ ਇੱਥੇ ਉਹ ਧਾਰੀਆਂ ਬਣੀਆਂ ਹੁੰਦੀਆਂ ਨੇ, ਉਹ ਅਸੀਂ ਕਹਿੰਦੇ ਹਾਂ ਕਿ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ। ਉਸ ਵਿੱਚ ਉਹਦੇ ਲੱਛਣ ਕੀ ਹੁੰਦੇ ਨੇ ਕਿ ਜਿਵੇਂ ਸੱਪ ਨੇ ਡੰਗ ਮਾਰਿਆ ਤਾਂ ਉਹ ਇੱਕ ਤਾਂ ਜਿਹੜੇ ਨਿਸ਼ਾਨ ਹੁੰਦੇ ਨੇ ਉਹਦੇ ਆਲੇ ਦੁਆਲੇ ਰੈਸ਼, ਜਿਹਨੂੰ ਅਸੀਂ ਕਹਿੰਦੇ ਲਾਲੀ ਹੋ ਜਾਂਦੀ ਹੈ। ਜੇ ਸੱਪ ਡੰਗਣ ਤੋਂ 6 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਲੱਗ ਰਿਹਾ ਕਿ ਪੈਰ ਸੁੰਨ ਹੋ ਰਿਹਾ ਜਾਂ ਪੈਰ ਨੀਲਾ ਪੈ ਰਿਹਾ ਜਾਂ ਤੁਹਾਨੂੰ ਸਾਹ ਦੀ ਦਿੱਕਤ ਆਉਣ ਲੱਗ ਗਈ, ਇਹਦਾ ਮਤਲਬ ਕਿ ਉਹ ਸੱਪ ਜ਼ਹਿਰੀਲਾ ਸੀ ਅਤੇ ਤੁਹਾਨੂੰ ਨਾਲ ਦੀ ਨਾਲ ਮੈਡੀਕਲ ਸਹਾਇਤਾ ਲੈਣ ਦੀ ਜ਼ਰੂਰਤ ਹੈ। ਅਸੀਂ ਉਹਦੇ ਵਿੱਚ ਐਂਟੀ ਸਨੇਕ ਵਿਨੋਮ ਜਿਹੜਾ ਇੱਕੋ ਹੀ ਟੀਕਾ ਹੈ ਜਿਹੜਾ ਸਾਰੇ ਪੂਰੀ ਦੁਨੀਆ 'ਚ ਇੱਕੋ ਟੀਕਾ ਲੱਗਦਾ ਜਿਸ ਨੂੰ ਅਸੀਂ ASV anti snake venom ਕਹਿੰਦੇ ਹਾਂ। ਉਹ ਲਗਵਾਉਣਾ ਵਿਦਇਨ 6 ਆਵਰਸ ਬਹੁਤ ਜ਼ਰੂਰੀ ਹੁੰਦਾ ਹੈ। ਸਰ, ਡੇਂਗੂ ਤੋਂ ਬਚਾਅ ਬਹੁਤ ਈਜ਼ੀ ਹੈ। ਇੱਕ ਤਾਂ ਪਹਿਲੀ ਗੱਲ, ਜਿਹੜਾ ਡੇਂਗੂ ਦਾ ਮੱਛਰ ਹੁੰਦਾ ਹੈ ਉਹ ਫਸਟ ਫਲੋਰ 'ਤੇ ਨਹੀਂ ਜਾਂਦਾ ਹੈ, ਉਹ ਗਰਾਊਂਡ 'ਤੇ ਹੀ ਰਹਿੰਦਾ ਹੈ। ਤਾਂ ਮੋਸਟਲੀ ਜੇ ਆਪਾਂ ਜਿਵੇਂ ਆਪਾਂ ਹੁੰਦਾ ਕਿ ਇੱਕ ਤਾਂ ਸਾਫ਼ ਸਫਾਈ ਓਬਵੀਅਸਲੀ, ਕਿਤੇ ਪਾਣੀ ਜਿੱਥੇ ਜੇ ਆਪਣੇ ਅੰਦਰ ਕਿਤੇ ਖੜ੍ਹਾ ਹੋ ਰਿਹਾ, ਆਪਾਂ ਉਹਦੇ ਵਿੱਚ ਫਰਨੈਲ ਦੀ ਗੋਲੀਆਂ ਪਾ ਸਕਦੇ ਹਾਂ, ਉਹਦੇ ਨਾਲ ਉਹਦਾ ਲਾਰਵਾ ਮਰ ਜਾਂਦਾ। ਜਿਹੜਾ ਡੇਂਗੂ ਦਾ ਲਾਰਵਾ ਉਹ ਫਰਨੈਲ ਦੀ ਗੋਲੀਆਂ ਨਾਲ ਮਰ ਜਾਂਦਾ। ਜਾਂ ਫਿਰ ਉਹਦੇ ਉੱਪਰ ਤੇਲ ਪਾ ਦਿਓ ਤਾਂ ਕਿ ਉਹ ਲੇਅਰ ਬਣਾ ਲਏ, ਤਾਂ ਡੇਂਗੂ ਦਾ ਲਾਰਵਾ ਉਹਨੂੰ ਆਕਸੀਜਨ ਦੀ ਸਪਲਾਈ ਨਹੀਂ ਮਿਲਦੀ ਤਾਂ ਉਹ ਵੀ ਮਰ ਜਾਂਦਾ ਹੈ। ਬਾਕੀ ਤਾਂ ਜਦੋਂ ਤੁਹਾਨੂੰ ਲੱਗਦਾ ਹੈ ਕਿ ਮੱਛਰ ਵੱਧ ਰਿਹਾ ਤਾਂ ਆਪਣੇ ਪਿੰਡੇ 'ਤੇ ਆਪਣੇ ਓਡੋਮੋਸ ਵਗੈਰਾ ਲਗਾ ਕੇ ਰੱਖੋ ਤਾਂ ਕਿ ਤੁਹਾਨੂੰ ਮੱਛਰ ਕੱਟਣ ਤੋਂ ਦਿੱਕਤ ਹੀ ਨਾ ਆਵੇ। ਸਰ, ਮੋਸਟਲੀ ਜਿਹੜੇ ਇਹ ਹੁੰਦੇ ਨੇ, ਇਹ 'ਚ ਮੋਸਟਲੀ ਤਾਂ ਅਲਰਜਿਕ ਰਿਐਕਸ਼ਨ ਹੀ ਹੁੰਦੇ ਨੇ, ਠੀਕ ਹੈ। ਮੇਰੇ ਹਿਸਾਬ ਨਾਲ ਇਸ ਵਿੱਚ ਜੇ ਆਪਾਂ ਘਰੇ ਹੀ ਇਲਾਜ ਕਰਨਾ ਤਾਂ ਚੰਗੀ ਤਰ੍ਹਾਂ ਤੇਲ, ਸਰ੍ਹੋਂ ਦਾ ਤੇਲ ਲਗਾ ਕੇ ਰੱਖੋ, ਜਿਸ ਨਾਲ ਤੁਹਾਡੇ ਉਹ ਚੀਜ਼ ਦੀ ਪੈਨੀਟ੍ਰੇਸ਼ਨ ਘੱਟ ਜਾਂਦੀ ਹੈ। ਬਾਕੀ ਤਾਂ ਅਲਰਜੀ ਦੀ ਦਵਾਈ ਹੈ, ਮੌਕੇ 'ਤੇ ਆਪਾਂ ਅਲਰਜੀ ਦਵਾਈ ਖਾ ਸਕਦੇ ਹਾਂ। ਜੇ ਤੁਹਾਨੂੰ ਲੱਗ ਰਿਹਾ ਕਿ ਉਹ 'ਚ ਪੀਕ ਪੈ ਰਹੀ ਹੈ ਤਾਂ ਆਪਾਂ ਘਰੇ ਦੇਸੀ ਤਰੀਕੇ ਟੋਟਕੇ ਵੀ ਕਰ ਸਕਦੇ ਹਾਂ, ਨਹੀਂ ਤਾਂ ਆਪਣੇ ਕੋਈ ਵੀ ਸਿੰਪਲ ਐਂਟੀਬਾਇਓਟਿਕ ਖਾ ਕੇ ਉਹਦਾ ਕੰਮ ਚੱਲ ਜਾਂਦਾ ਹੈ।
ਤਾਂ ਕਿਸ ਤਰੀਕੇ ਦੇ ਨਾਲ ਜਾਣ ਸਕਦੇ ਹੋ, ਡਾਕਟਰ ਦੇ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸਕਿਨ ਐਲਰਜੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਕਿਵੇਂ ਆਪਣੇ ਆਪ ਨੂੰ ਇਸ ਫਲੱਡ ਲਾਈਕ ਸਿਚੁਏਸ਼ਨ ਦੇ ਵਿੱਚੋਂ ਬਚਾਉਣਾ ਹੈ। ਸਾਫ਼ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ, ਹੱਥ ਪੈਰਾਂ ਨੂੰ ਚੰਗੀ ਤਰ੍ਹਾਂ ਨਾਲ ਧੋਣਾ ਹੈ, ਸਰੋਂ ਦਾ ਤੇਲ ਲਗਾ ਸਕਦੇ ਹੋ। ਇਸ ਮੌਕੇ ਸਕਿਨ ਐਲਰਜੀ ਜੇਕਰ ਤੁਸੀਂ ਦੇਖਦੇ ਹੋ, ਪੀਕ ਪੈਣ ਤੇ ਡਾਕਟਰ ਨੂੰ ਕੰਟੈਕਟ ਕਰਨਾ ਹੈ ਤੇ ਖਾਣੇ ਨੂੰ ਸਾਫ਼ ਸੁਥਰੇ ਤਰੀਕੇ ਦੇ ਨਾਲ ਖਾਣਾ ਪਕਾਉਣਾ ਹੈ। ਤਾਂ ਇਹ ਜਾਣਕਾਰੀ ਡਾਕਟਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਤਹਿਤ ਇਹ ਸਾਰੀ ਗਾਈਡਲਾਈਨਸ ਨੂੰ ਫੋਲੋ ਕੀਤਾ ਜਾਣਾ ਚਾਹੀਦਾ ਹੈ। ਤਾਂ ਉਧਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪੰਜਾਬੀ ਇੰਡਸਟਰੀ ਅੱਗੇ ਆਈ ਹੈ। ਕੋਈ ਕੈਸ਼ ਦੇ ਨਾਲ ਮਦਦ ਕਰ ਰਿਹਾ ਹੈ ਤੇ ਕੋਈ ਪਿੰਡਾਂ ਦੇ ਘਰਾਂ ਦੇ ਵਿੱਚ ਗੋਦ ਲੈ ਰਿਹਾ ਹੈ। ਤੇ ਗੁਰਦਾਸ ਮਾਨ ਦੇ ਵੱਲੋਂ 25 ਲੱਖ ਰੁਪਏ ਦਾ ਐਲਾਨ ਕੀਤਾ ਗਿਆ ਹੈ। ਉਧਰ ਦਲਜੀਤ ਦੋਸਾਂਝ ਦੇ ਵੱਲੋਂ 10 ਪਿੰਡ ਗੋਦ ਲਏ ਗਏ ਨੇ। ਐਮੀ ਵਿਰਕ ਦੇ ਵੱਲੋਂ 200 ਘਰ ਗੋਦ ਲਏ ਗਏ ਨੇ। ਸਿੰਗਰ ਸੁਖਵਿੰਦਰ ਸਿੰਘ ਦੇ ਵੱਲੋਂ 40 ਲੱਖ ਰੁਪਏ ਦਿੱਤੇ ਗਏ ਨੇ। ਤਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਪੰਜਾਬੀ ਇੰਡਸਟਰੀ ਦੇ ਸਿਤਾਰੇ ਉਤਰੇ ਨੇ। ਉਹਨਾਂ ਦੇ ਵੱਲੋਂ ਲਗਾਤਾਰ ਮਦਦ ਦਾ ਹੱਥ ਵਧਾਇਆ ਜਾ ਰਿਹਾ, ਹਰ ਕੋਸ਼ਿਸ਼ ਮਦਦ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਵੱਖ-ਵੱਖ ਤਰੀਕਿਆਂ ਦੀ ਮਦਦ ਦੀ, ਤਾਂ ਕਿਤੇ ਨਾ ਕਿਤੇ ਕੋਈ ਕੈਸ਼ ਦੇ ਕੇ, ਕੋਈ ਰਾਹਤ ਰਾਸ਼ੀ ਜਾਰੀ ਕਰਕੇ ਇਹ ਮਦਦ ਦਾ ਹੱਥ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਕੁਝ ਸਿੰਗਰਸ ਦੇ ਵੱਲੋਂ ਪਿੰਡਾਂ ਦੇ ਪਿੰਡਾਂ ਨੂੰ ਹੀ ਗੋਦ ਲੈ ਲਿਆ ਗਿਆ, ਜਿਸ ਦੇ ਤਹਿਤ ਹਰ ਤਰੀਕੇ ਦੀ ਜੋ ਮਦਦ ਹੈ ਉਹਨਾਂ ਨੂੰ ਦਿੱਤੀ ਜਾਵੇਗੀ। ਗੁਰਦਾਸ ਮਾਨ ਦੇ ਵੱਲੋਂ 25 ਲੱਖ ਰੁਪਏ ਦਾ ਐਲਾਨ ਕੀਤਾ ਗਿਆ ਹੈ। ਉਧਰ ਦਲਜੀਤ ਦੋਸਾਂਝ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ 10 ਪਿੰਡ ਗੋਦ ਲੈ ਲਏ ਗਏ ਨੇ। ਉਧਰ ਐਮੀ ਵਿਰਕ ਦੇ ਵੱਲੋਂ 200 ਘਰ ਗੋਦ ਲਏ ਗਏ ਨੇ। ਤਾਂ ਸੁਖਵਿੰਦਰ ਸਿੰਘ ਗਾਇਕ, ਉਹਨਾਂ ਦੇ ਵੱਲੋਂ 40 ਲੱਖ ਰੁਪਏ ਦਿੱਤੇ ਗਏ ਨੇ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪੰਜਾਬੀ ਇੰਡਸਟਰੀ ਦੇ ਸਿਤਾਰੇ ਹੁਣ ਨਜ਼ਰ ਆਏ।
ਤਾਂ ਉਧਰ ਹੜ੍ਹ ਪੀੜਤਾਂ ਦੀ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਮਦਦ ਕਰ ਰਿਹਾ ਹੈ। ਕਈ ਪੰਜਾਬੀ ਸਿੰਗਰਾਂ ਨੇ ਆਪਣੀਆਂ ਟੀਮਾਂ ਭੇਜੀਆਂ ਹੋਈਆਂ ਨੇ, ਕੋਈ ਖੁਦ ਗਰਾਊਂਡ ਜ਼ੀਰੋ ਤੇ ਉਤਰ ਕੇ ਲੋਕਾਂ ਦੀ ਮਦਦ ਕਰਨ ਪਹੁੰਚਿਆ ਹੋਇਆ ਹੈ, ਮਦਦ ਦਾ ਸਮਾਨ ਪਹੁੰਚਾ ਰਿਹਾ ਹੈ ਘਰ ਘਰ ਦੇ ਵਿੱਚ।
ਜ਼ਰੀਏ ਉਧਰ ਦੋ ਘਰ ਨੇ ਜਿਹੜੇ ਬਿਲਕੁਲ ਪਾਣੀ ਦੇ ਅੰਦਰ ਨੇ, ਉੱਥੇ ਪਹੁੰਚੇ ਹੁਣ ਔਰ ਮੈਨੂੰ ਲੱਗਦਾ ਗਰਾਊਂਡ ਤੇ ਆ ਕੇ ਸਾਰੇ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਅੰਦਰ ਬੈਠੇ ਨੇ ਇਹਨਾਂ ਦੇ ਇੱਥੇ ਕਿਹੜੀਆਂ ਪ੍ਰੋਬਲਮਾਂ ਨੇ ਉਹ ਇੱਥੇ ਆ ਕੇ ਪਤਾ ਲੱਗਣੀਆਂ ਨੇ।
ਹੁਣ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲੀ ਤਸਵੀਰ ਦੇ ਵਿੱਚ ਗਾਇਕਾ ਸੁਨੰਦਾ ਸ਼ਰਮਾ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਰਾਹਤ ਸਮੱਗਰੀ ਦਿੱਤੀ ਗਈ ਹੈ ਔਰ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਇਸ ਮੌਕੇ ਔਰ ਹਰ ਸੰਭਵ ਮਦਦ ਦਿੱਤੀ ਜਾ ਰਹੀ ਹੈ। ਦੂਜੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗਾਇਕ ਇੰਦਰਜੀਤ ਨਿੱਕੂ, ਉਹਨਾਂ ਦੇ ਵੱਲੋਂ ਖੁਦ ਗਰਾਊਂਡ ਜ਼ੀਰੋ ਦੇ ਵਿੱਚ ਉਤਰ ਕੇ ਮਦਦ ਦਾ ਹੱਥ ਵਧਾਇਆ ਜਾ ਰਿਹਾ, ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਇਕੱਲੇ ਰਾਸ਼ਨ ਦੀ ਪ੍ਰੋਬਲਮ ਨਹੀਂ, ਕਿਉਂਕਿ ਰਾਸ਼ਨ ਤਾਂ ਬਹੁਤ ਜ਼ਿਆਦਾ ਆ ਚੁੱਕਿਆ ਹਰ ਇਲਾਕੇ 'ਚ। ਸਾਡੇ NRI ਭਰਾ ਜਿੰਨੇ ਵੀ ਬਾਹਰ ਦੁਨੀਆ 'ਚ ਭੈਣ ਭਰਾ ਬੈਠੇ ਨੇ, ਪੰਜਾਬੀ ਜਾਂ ਇੰਡੀਆ 'ਚ ਬੈਠੇ ਨੇ, ਸਭ ਨੇ ਗੁਰਦੁਆਰਿਆਂ ਨੇ, ਬਹੁਤ ਆਸ਼ਰਮਾਂ ਨੇ, ਬਹੁਤ ਜਗ੍ਹਾ ਤੋਂ ਰਾਸ਼ਨ ਆ ਚੁੱਕਿਆ।
ਤੇ ਤੀਜੀ ਤਸਵੀਰ ਦੇ ਵਿੱਚ ਗਾਇਕ ਰੇਸ਼ਮ ਅਨਮੋਲ ਨੂੰ ਤੁਸੀਂ ਦੇਖ ਸਕਦੇ ਹੋ, ਪਿੰਡ ਪਿੰਡ ਘਰ ਘਰ ਜਾ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਔਰ ਮਦਦ ਦਾ ਹੱਥ ਵਧਾਇਆ ਜਾ ਰਿਹਾ।
ਪਰ ਅੰਦਰ IOC ਦੀ ਸਾਰੀ ਟੀਮ ਨਾਲ ਹੈ ਤੇ ਹੋਰ ਬਹੁਤ ਸਾਰੇ ਭਾਈ ਸਾਡੇ ਇੱਧਰ ਅਲੱਗ-ਅਲੱਗ ਇਲਾਕਿਆਂ 'ਚ ਆਪਣੇ ਆਪਣੇ ਹਿਸਾਬ ਨਾਲ ਲੱਗੇ ਨੇ।
ਹਰ ਸੰਭਵ ਮਦਦ ਦਿੱਤੀ ਜਾ ਰਹੀ ਹੈ, ਰਾਸ਼ਨ ਹੋਏ, ਮੈਡੀਸਿਨਸ ਹੋਏ, ਹਰ ਚੀਜ਼ਾਂ ਜੋ ਹੈ ਮੌਕੇ ਤੇ ਪਹੁੰਚਾਈਆਂ ਜਾ ਰਹੀਆਂ ਨੇ।
ਅਸੀਂ ਬੋਟ ਦੇ ਜ਼ਰੀਏ ਉਧਰ ਦੋ ਘਰ ਨੇ ਜਿਹੜੇ ਬਿਲਕੁਲ ਪਾਣੀ ਦੇ ਅੰਦਰ ਨੇ, ਉੱਥੇ ਪਹੁੰਚੇ ਹੁਣ ਔਰ ਮੈਨੂੰ ਲੱਗਦਾ ਗਰਾਊਂਡ ਤੇ ਆ ਕੇ ਸਾਰੇ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਅੰਦਰ ਬੈਠੇ ਨੇ ਇਹਨਾਂ ਦੇ ਇੱਥੇ ਕਿਹੜੀਆਂ ਪ੍ਰੋਬਲਮਾਂ ਨੇ ਉਹ ਇੱਥੇ ਆ ਕੇ ਪਤਾ ਲੱਗਣੀਆਂ ਨੇ। ਇਕੱਲੇ ਰਾਸ਼ਨ ਦੀ ਪ੍ਰੋਬਲਮ ਨਹੀਂ, ਕਿਉਂਕਿ ਰਾਸ਼ਨ ਤਾਂ ਬਹੁਤ ਜ਼ਿਆਦਾ ਆ ਚੁੱਕਿਆ ਹਰ ਇਲਾਕੇ 'ਚ। ਸਾਡੇ NRI ਭਰਾ ਜਿੰਨੇ ਵੀ ਬਾਹਰ ਦੁਨੀਆ 'ਚ ਭੈਣ ਭਰਾ ਬੈਠੇ ਨੇ, ਪੰਜਾਬੀ ਜਾਂ ਇੰਡੀਆ 'ਚ ਬੈਠੇ ਨੇ, ਸਭ ਨੇ ਗੁਰਦੁਆਰੇ।